Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਅੱਜ ਕੈਨੇਡਾ ਦੇ ਵਿੱਚ ਮੁੱਖ ਖਬਰਾਂ ਕੀ ਹੈ, ਕਿਹਨਾਂ ਗੱਲਾਂ ਦੇ ਉੱਤੇ, ਕਿਹਨਾਂ ਮੁੱਦਿਆਂ ਦੇ ਉੱਤੇ ਚਰਚਾ ਹੋ ਰਹੀ ਹੈ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਅਮਰੀਕਾ ਜਾਣ ਦੇ ਲਈ ਫਿੰਗਰਪ੍ਰਿੰਟ ਸੰਬੰਧੀ ਨਿਯਮ ਦੀ ਚਰਚਾ ਕਰਨੀ ਹੈ। ਦੂਜਾ, ਕੰਜ਼ਰਵੇਟਿਵ ਪਾਰਟੀ ਦੇ ਇੱਕ ਹੋਰ ਐਮਐਲਏ ਨੇ ਪਾਰਟੀ ਛੱਡ ਦਿੱਤੀ ਹੈ। ਤੀਜੀ ਗੱਲਬਾਤ ਆਨਲਾਈਨ ਸਕੈਮ ਸੰਬੰਧੀ ਇੱਕ ਨਵੀਂ ਏਜੰਸੀ ਦੀ ਯੋਜਨਾ ਆ, ਫੈਡਰਲ ਸਰਕਾਰ ਨੇ ਖਾਸ ਤੌਰ ਤੇ ਐਲਾਨ ਕੀਤਾ। ਇਮੀਗ੍ਰੇਸ਼ਨ ਦੀ ਲੰਬੀ ਵੇਟ ਟਾਈਮ ਤੋਂ ਲੋਕ ਪਰੇਸ਼ਾਨ ਨੇ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਕੈਮਲੂਪਸ ਹਸਪੀਟਲ ਦੇ ਡਾਕਟਰਾਂ ਦੇ ਅਸਤੀਫੇ ਦਾ ਜਿਹੜਾ ਮਾਮਲਾ ਆ, ਤੁਹਾਡੇ ਨਾਲ ਸ਼ੁੱਕਰਵਾਰ ਸਾਂਝਾ ਕੀਤਾ ਸੀ, ਉਹਦੇ ਸੰਬੰਧੀ ਕੁਝ ਹੋਰ ਅਪਡੇਟਸ ਆਈਆਂ, ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਸਭ ਤੋਂ ਪਹਿਲੀ ਗੱਲਬਾਤ ਅਮਰੀਕਾ ਜਾਣ ਸੰਬੰਧੀ। ਕੈਨੇਡਾ ਅਮਰੀਕਾ ਦੇ ਆਪਸ ਦੇ ਵਿੱਚ ਸੰਬੰਧ ਆਪਾਂ ਜਾਣਦੇ ਹਾਂ ਬਹੁਤੇ ਚੰਗੇ ਨਹੀਂ ਰਹੇ ਪਿਛਲੇ ਸਮੇਂ ਦੇ ਵਿੱਚ। ਖਾਸ ਤੌਰ ਦੇ ਉੱਤੇ ਇੱਧਰੋਂ ਉੱਧਰ ਜਾਣ ਦੇ ਵਿੱਚ ਸਖਤੀ ਕੀਤੀ ਗਈ ਹੈ, ਕਿਉਂਕਿ ਰਾਸ਼ਟਰਪਤੀ ਟਰੰਪ ਦਾ ਮੰਨਣਾ ਇਹ ਆ ਕਿ ਕੈਨੇਡਾ ਤੋਂ ਗਲਤ ਬੰਦੇ ਜਿਹੜੇ ਆ ਉਹ ਇੱਧਰਲੇ ਪਾਸੇ ਆਉਂਦੇ। ਉਹ ਸਖਤੀ ਦੇ ਤਹਿਤ ਇੱਕ ਨਿਯਮ ਬਣਾਇਆ ਗਿਆ ਸੀ, ਸ਼ਾਇਦ ਤੁਹਾਨੂੰ ਯਾਦ ਹੋਊਗਾ ਕਿ ਜਿਹੜਾ ਫਿੰਗਰਪ੍ਰਿੰਟ ਰੂਲ ਸੀ ਕੈਨੇਡੀਅਨਸ ਦੇ ਲਈ ਜਿਹੜੇ ਅਮਰੀਕਾ ਦੇ ਵਿੱਚ ਉਹ ਵਿਜ਼ਿਟ ਕਰ ਰਹੇ ਆ। ਜਿਹੜੇ ਲੋਕ ਲੰਬੀ ਸਟੇ ਕਰਦੇ ਆ ਅਮਰੀਕਾ ਦੇ ਵਿੱਚ, ਵਿਜ਼ਿਟਰ ਜਿਹੜੇ ਕੈਨੇਡਾ ਦੇ ਆ, ਉਹ ਅਮਰੀਕਾ ਦੇ ਵਿੱਚ ਤੀਹ ਦਿਨ ਤੋਂ ਜ਼ਿਆਦਾ ਰੁਕਣ ਦਾ ਪਲਾਨ ਬਣਾਉਂਦੇ ਆ ਜਾਂ ਉੱਥੇ ਰਹਿੰਦੇ ਆ, ਉਹਨਾਂ ਨੂੰ ਰਜਿਸਟਰ ਕਰਨਾ ਪਊਗਾ। ਉਹਨਾਂ ਨੂੰ ਫਿੰਗਰਪ੍ਰਿੰਟ ਜਿਹੜੇ ਆ ਆਪਣੇ ਬਾਰਡਰ ਦੇ ਉੱਤੇ ਦੇਣੇ ਪੈਣਗੇ। ਇਸ ਰੂਲ ਦਾ ਬਹੁਤ ਸਾਰੇ ਲੋਕਾਂ ਦੇ ਉੱਤੇ ਅਸਰ ਪਊਗਾ। ਰੂਲ ਪੁਰਾਣਾ ਹੈ, ਲਾਗੂ ਚਿਰ ਦਾ ਹੋ ਚੁੱਕਿਆ। ਅੱਜ ਇਹਦੀ ਚਰਚਾ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਜਿਹੜੇ ਸਨੋ ਬਰਡਸ ਨੇ ਉਹਨਾਂ ਦੇ ਉੱਤੇ ਇਹਦਾ ਖਾਸ ਅਸਰ ਪੈਣਾ। ਸਨੋ ਬਰਡਸ ਦਾ ਮਤਲਬ ਇਹ ਆ ਕਿ ਬਹੁਤ ਸਾਰੇ ਲੋਕ ਕੈਨੇਡਾ ਦੇ ਵਿੱਚ ਇਹੋ ਜਿਹੇ ਨੇ ਜਿਹੜੇ ਸਰਦੀਆਂ ਜਾ ਕੇ ਅਮਰੀਕਾ ਦੇ ਵਿੱਚ ਕੱਟਦੇ ਆ। ਉੱਥੇ ਇਹਨਾਂ ਨੇ ਆਰਵੀ ਉਹ ਲਈਆਂ, ਜਿਹੜੇ ਸਟੇਸ਼ਨ ਆ ਜਾਂ ਇਹਨਾਂ ਦੇ ਆਪਣੇ ਕਈਆਂ ਦੇ ਘਰ ਵੀ ਉੱਥੇ ਹੈਗੇ। ਬਹੁਤ ਸਾਰੇ ਲੋਕ ਆ ਜਿਹੜੇ ਜਦੋਂ ਇੱਧਰ ਠੰਡ ਹੁੰਦੀ ਆ ਉੱਧਰਲੇ ਪਾਸੇ ਚਲੇ ਜਾਂਦੇ ਆ। ਇੱਥੋਂ ਦੀ ਠੰਡ ਕਿਉਂਕਿ ਬਹੁਤ ਜ਼ਿਆਦਾ ਕੈਨੇਡਾ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚੋਂ ਪੈਂਦੀ ਆ, ਇਹ ਇੱਥੋਂ ਦੀ ਵਿੰਟਰ ਦੇ ਵਿੱਚ ਕਿਉਂਕਿ ਇੱਕ ਤਾਂ ਲੰਬੀਆਂ ਹੁੰਦੀਆਂ, ਦੂਜੇ ਇਹ ਬੜੇ ਹਨੇਰੇ ਵਾਲੇ ਦਿਨ ਹੁੰਦੇ ਆ, ਫਰੀਜ਼ਿੰਗ ਹੁੰਦੇ ਆ, ਤੇ ਇਹ ਥੋੜ੍ਹਾ ਜਿਹਾ ਮਤਲਬ ਗਰਮੀ ਮਾਣਨ ਦੇ ਲਈ ਆਹ ਅਕਤੂਬਰ ਤੋਂ ਲੈ ਕੇ ਹੁਣ ਤੋਂ ਸ਼ੁਰੂ ਹੋ ਕੇ ਅਪ੍ਰੈਲ ਤੱਕ ਹੈਲਥ ਰੀਜ਼ਨ ਕਰਕੇ ਬਹੁਤ ਸਾਰੇ ਲੋਕ ਚਲੇ ਜਾਂਦੇ ਆ, ਕਿਉਂਕਿ ਉੱਧਰ ਕਲਾਈਮੇਟ ਥੋੜ੍ਹਾ ਜਿਹਾ ਗਰਮ ਹੁੰਦਾ। ਫਲੋਰੀਡਾ, ਐਰੀਜ਼ੋਨਾ, ਈਵਨ ਕੈਲੀਫੋਰਨੀਆ ਦੇ ਵਿੱਚ ਜਿਹੜੇ ਲੋਕ, ਕਿਸੇ ਨੂੰ ਗੋਡੇ ਦੁਖਦੇ ਆ, ਕਿਸੇ ਨੂੰ ਕੋਈ ਸਾਹ ਦੀ ਪ੍ਰੋਬਲਮ ਆ, ਕਈਆਂ ਨੂੰ ਜੁਆਇੰਟ ਪੇਨ ਆ, ਜਾਂ ਮਤਲਬ ਜਿੰਨੀ ਇੱਥੋਂ ਸਿੱਲ ਡੈਂਪਨੈਸ ਜਾਂ ਜਿੰਨੀ ਇੱਥੇ ਠੰਡ ਹੁੰਦੀ ਆ, ਇਹ ਸਾਰਾ ਕੁਛ ਉਧਰਲੇ ਪਾਸੇ ਚਲੇ ਜਾਂਦਾ। ਉੱਥੇ ਜਾ ਕੇ ਆਪਣਾ ਰਿਲੈਕਸ ਆਊਟਡੋਰ ਲਾਈਫ ਸਟਾਈਲ, ਤੁਰਦੇ ਆ, ਸੈਰ ਕਰਦੇ ਆ, ਸਵਿਮਿੰਗ ਕਰਦੇ ਆ, ਗੋਲਫ ਖੇਡਦੇ ਆ। ਇਹ ਖਾਸ ਤੌਰ ਦੇ ਉੱਤੇ ਵੱਡੀ ਉਮਰ ਦੇ ਲੋਕ ਜਿਹੜੇ ਬਹੁਤੇ ਉੱਥੇ ਰਿਟਾਇਰ ਲੋਕ ਉੱਥੇ ਜਾ ਕੇ ਚਲੇ ਜਾਂਦੇ ਆ ਤੇ ਇੱਧਰਲੀਆਂ ਸਰਦੀਆਂ ਤੋਂ ਬਚੀ ਜਾਂਦੇ। ਦੂਜਿਆਂ ਦਾ ਬਹੁਤੇ ਲੋਕਾਂ ਦਾ ਦੂਜਾ ਘਰ ਆ ਉੱਥੇ, ਸੈਕਿੰਡ ਹੋਮ ਆ।
ਆਰਵੀ ਪਾਰਕਸ ਨੇ ਉੱਥੇ, ਜਿਹੜੇ ਇਹ ਸਨੋਬਰਡਸ ਜਿਨ੍ਹਾਂ ਨੂੰ ਇਹ ਕਹਿੰਦੇ ਆ ਨਾ ਬਜ਼ੁਰਗਾਂ ਨੂੰ, ਇਹ ਉੱਥੇ ਜਾਂ ਤਾਂ ਘਰ ਰੈਂਟ ਕਰਦੇ ਆ ਜਾਂ ਕੌਂਡੋ ਆ ਜਾਂ ਆਰਵੀ ਲੋਟਸ ਹੈਗੀਆਂ ਆ Florida, Arizona, California, even Texas ਦੇ ਵਿੱਚ ਜਿਹੜੇ ਉਹ ਰਹਿੰਦੇ ਆ, ਕਈ ਮਹੀਨਿਆਂ ਤੱਕ ਉੱਥੇ ਰਹਿੰਦੇ। ਇਹਨਾਂ ਦੀ ਕਮਿਊਨਿਟੀ ਆ ਉੱਥੇ, ਇੱਕ ਸਰਕਲ ਬਣਿਆ ਆ ਪੂਰੇ ਦਾ ਪੂਰਾ। ਤੇ ਉੱਥੇ ਦੂਜੀ ਗੱਲ, ਉਹ ਸਸਤਾ ਆ, ਉੱਥੇ ਲਿਵਿੰਗ ਕਾਸਟ ਬਹੁਤ ਘੱਟ ਆ। ਏਰੀਆ ਜਾਂ ਜਿੱਦਾਂ ਦਾ ਤੁਹਾਡਾ ਹਿਸਾਬ ਕਿਤਾਬ, ਉਹਦੇ ਹਿਸਾਬ ਨਾਲ ਤੁਹਾਨੂੰ ਸਸਤਾ ਪੈਂਦਾ। ਟਰੈਵਲ ਕਰਨਾ ਬਹੁਤ ਕਨਵੀਨੀਅੰਟ ਆ, ਜਾਂ ਤਾਂ ਕਾਰ ਨਾਲ ਜਾਂ ਬਹੁਤ ਛੋਟੀ ਜਿਹੀ ਫਲਾਈਟ ਆ, ਤੁਸੀਂ ਬਿਲਕੁਲ ਇੱਕ ਹੋਰ ਦੁਨੀਆ ਦੇ ਵਿੱਚ ਉੱਥੋਂ ਚਲੇ ਜਾਂਦੇ ਆ, ਉੱਥੋਂ ਦੀਆਂ ਸਾਰੀਆਂ ਐਕਟੀਵਿਟੀਜ਼ ਦੇ ਵਿੱਚ ਪਾਰਟੀਸਪੇਟ ਕਰਦੇ ਆ ਤੇ ਇੱਥੇ ਬੰਦਾ ਬਰਫ਼ ਹਟਾਉਣ ਵਾਲੇ ਜਾਂ ਦੂਜੇ ਤੀਜੇ ਕੰਮਾਂ ਕਾਰਾਂ ਤੋਂ ਬਚ ਜਾਂਦਾ। ਹੁਣ ਇਹ ਜਿਹੜੇ ਸਨੋਬਰਡਸ ਨੇ, ਇਹ ਹੁਣ ਖਬਰ ਤੁਹਾਡੇ ਨਾਲ ਸਾਂਝੀ ਕਰਨ ਦਾ ਕਾਰਨ ਇਹੀ ਆ ਕਿ ਹੁਣ ਤੋਂ ਇਹਨਾਂ ਦੇ ਉੱਤੇ ਅਸਰ ਪੈਣਾ ਸ਼ੁਰੂ ਹੋਇਆ। ਜਦੋਂ ਇਹ ਨਿਯਮ ਆਇਆ ਸੀ, ਲਾਗੂ ਕੀਤਾ ਗਿਆ ਸੀ, ਉਦੋਂ ਦਾ ਬਹੁਤੇ ਲੋਕਾਂ ਨੂੰ ਇਹ ਚੀਜ਼ ਭੁੱਲ ਗਈ ਆ। ਪਰ ਹੁਣ ਜਿਹੜਾ ਇਹ ਫਿੰਗਰਪ੍ਰਿੰਟ ਰੂਲ ਆ, ਇਹ ਉਹਨਾਂ ਨੂੰ, ਕਿਉਂਕਿ ਪਹਿਲੀ ਪਹਿਲੀ ਇਹ ਵਿੰਟਰ ਆ ਜਿਹੜੀ ਉਸ ਨਿਯਮ ਤੋਂ ਬਾਅਦ ਆ। ਸੋ ਜਿਹੜਾ ਵਿਜ਼ਿਟਰ ਉੱਥੇ ਜਾ ਰਿਹਾ ਆ, ਉਹਨੂੰ ਤੀਹ ਦਿਨ ਤੋਂ ਬਾਅਦ ਉੱਥੇ ਰਹਿਣਾ ਚਾਹੁੰਦਾ, ਕਿਉਂਕਿ ਤੀਹ ਦਿਨ ਤੋਂ ਵੱਧ ਰਹਿੰਦੇ ਆ। ਜੇ ਕੋਈ ਕੈਨੇਡੀਅਨ ਚਾਹੁੰਦਾ ਉੱਥੇ ਲੰਬਾ ਸਮਾਂ ਰਹਿਣਾ ਤੇ ਉਹਨੂੰ ਆਪਣਾ ਇੱਕ ਡਾਕੂਮੈਂਟ ਜਿਹੜਾ ਜਿਹਨੂੰ ਏਲੀਅਨ ਰਜਿਸਟ੍ਰੇਸ਼ਨ ਫਾਰਮ ਕਹਿੰਦੇ ਆ, ਉਹ ਭਰਨਾ ਪਊਗਾ। ਇਹਦੇ 'ਚ ਤੁਹਾਡੀ ਪਰਸਨਲ ਡਿਟੇਲ ਹੁੰਦੀ ਆ, ਤੁਹਾਡਾ ਨਾਂ, ਐਡਰੈਸ, ਤੁਹਾਡਾ ਪਾਸਪੋਰਟ ਦੀ ਇਨਫੋਰਮੇਸ਼ਨ, ਹੋਰ ਸਾਰਾ ਕੁਝ, ਤੇ ਤੁਹਾਨੂੰ ਬਾਇਓਮੈਟ੍ਰਿਕਸ ਡਾਟਾ ਚਾਹੀਦਾ, ਜਿੱਦਾਂ ਫਿੰਗਰਪ੍ਰਿੰਟ ਆ, ਤੁਹਾਡੀ ਫੋਟੋ ਆ, ਪਤਾ ਲੱਗੇ ਵੀ ਬੰਦਾ ਇਹ ਹੈ ਕੌਣ। ਇਹਦਾ ਪਰਪਸ ਕੀ ਸੀ? ਸੀ ਬੀ ਪੀ ਅਸਲ ਦੇ ਵਿੱਚ ਚਾਹੁੰਦਾ ਕੀ ਆ? ਇਹ ਚਾਹੁੰਦੇ ਆ ਕਿ ਅਸੀਂ ਜਿਹੜਾ ਅਮਰੀਕਾ ਦੇ ਲਾਅ ਆ, ਜਿਹੜੇ ਫੋਰਨ ਵਿਜ਼ਿਟਰ ਸੰਬੰਧੀ, ਜਿਹੜੇ ਲੌਂਗ ਟਰਮ ਰਹਿੰਦੇ ਆ, ਉਹਨੂੰ ਫੋਲੋ ਕਰੀਏ। ਜਿਹੜੇ ਲੋਕ ਤੀਹ ਦਿਨ ਤੋਂ ਘੱਟ ਰਹਿੰਦੇ ਆ, ਉਹਨਾਂ ਦੇ ਉੱਤੇ ਇਹਦਾ ਕੋਈ ਅਸਰ ਨਹੀਂ। ਨੈਕਸਸ ਦੇ ਮੈਂਬਰ ਜਿਹੜੇ ਨੇ, ਜਿਹਨਾਂ ਨੇ ਨੈਕਸਸ ਲਿਆ ਆ, ਜਿਹੜੇ ਮਤਲਬ ਪ੍ਰੀ ਸਕਰੀਨ ਨੇ ਇਹ ਸਾਰਾ ਕੁਝ, ਜਾਂ ਟਰਸਟਡ ਟਰੈਵਲਰ ਨੇ, ਉਹਨਾਂ ਨੂੰ ਵੀ ਇਹ ਸਾਰੇ ਕੁਝ ਦੇ ਵਿੱਚੋਂ ਜਿਹੜਾ ਐਗਜ਼ੈਂਪਟ ਕੀਤਾ ਗਿਆ, ਉਹਨਾਂ ਦੇ ਉੱਤੇ ਵੀ ਇਹਦਾ ਅਸਰ ਨਹੀਂ ਪੈਂਦਾ। ਲੀਗਲ ਬੈਕਗ੍ਰਾਉਂਡ ਇਹਦੀ ਇਹ ਆ ਕਿ ਇਹ ਰੂਲ ਉਦੋਂ ਇੰਟਰੋਡਿਊਸ ਕੀਤਾ ਗਿਆ ਸੀ ਜਿਹੜੇ ਰਾਸ਼ਟਰਪਤੀ ਟਰੰਪ ਨੇ ਐਗਜ਼ੀਕਿਊਟਿਵ ਆਰਡਰ ਸਾਈਨ ਕੀਤੇ ਸੀ ਜਨਵਰੀ ਦੇ ਵਿੱਚ, ਤੇ ਇਹ ਜਿਹੜਾ ਜਨਵਰੀ ਦੇ ਵਿੱਚ ਪਹਿਲੇ ਦਿਨ ਜਿੱਦਣ ਰਾਸ਼ਟਰਪਤੀ ਟਰੰਪ ਆਏ ਆ, ਉਦਣ ਹੀ ਇਹਨਾਂ ਨੇ ਇਹ ਕਹਿ ਦਿੱਤਾ ਸੀ ਤੇ ਉਹ ਕਹਿੰਦੇ ਸੀ ਅਸੀਂ protecting American American people against invasion, ਇਹ ਉਹਨਾਂ ਦਾ ਇਹਦੇ ਉੱਤੇ ਨਾਅਰਾ ਸੀਗਾ। ਸੋ ਜਿਹੜਾ ਵੀ ਕੋਈ ਚੌਦਾਂ ਸਾਲ ਤੋਂ ਵੱਧ ਉਮਰ ਵਾਲਾ ਆ, ਅਮਰੀਕਾ ਦੇ ਵਿੱਚ ਤੀਹ ਦਿਨ ਤੋਂ ਜ਼ਿਆਦਾ ਰਹਿਣਾ ਚਾਹੁੰਦਾ, ਆਪਣੇ ਆਪ ਨੂੰ ਰਜਿਸਟਰ ਕਰ ਲਵੇ। ਰਜਿਸਟਰ ਕਰਨ ਤੋਂ ਬਾਅਦ ਉਹ ਜਿਹੜਾ ਕੈਨੇਡੀਅਨ ਆ, ਉਹਨੂੰ ਰਜਿਸਟ੍ਰੇਸ਼ਨ ਡਾਕੂਮੈਂਟ ਪਹੁੰਚ ਜਾਣਗੇ। U S citizen and immigration services ਦੁਆਰਾ ਜਿਹੜਾ ਵਿਜ਼ਿਟਰ ਆ, ਉਹਨੂੰ ਇਹ ਡਾਕੂਮੈਂਟ ਹਮੇਸ਼ਾ ਆਪਣੇ ਕੋਲ ਰੱਖਣੇ ਪੈਣਗੇ ਤਾਂ ਕਿ ਉਹਨੂੰ ਪਤਾ ਲੱਗ ਸਕੇ ਕਿ ਇਹ ਲੀਗਲ ਸਟੇ ਦਾ ਪ੍ਰੂਫ ਆ। ਹੁਣ ਕਿਉਂਕਿ ਜੇ ਇਸ ਕਿਸਮ ਦੇ ਹਾਲਾਤ ਅਮਰੀਕਾ ਦੇ ਵਿੱਚ ਬਣੇ ਆ, ਉਹਨਾਂ ਨੇ ਤੇ ਆਪਣੇ ਜਿਹੜੇ ਗ੍ਰੀਨ ਕਾਰਡ ਹੋਲਡਰ ਵੀ ਕਈ ਥਾਵਾਂ ਦੇ ਉੱਤੇ ਸਿਟੀਜ਼ਨ, ਇੱਕ ਔਰਤ ਸੀਗੀ ਉਹ ਸ਼ਾਇਦ ਸ਼ਿਕਾਗੋ ਦੇ ਵਿੱਚ, ਉਹਨੂੰ ਫੜ ਲਿਆ, ਉਹ ਸਿਟੀਜ਼ਨ ਸੀਗੀ, ਉਹ ਕਹਿੰਦੀ ਮੈਂ ਸਿਟੀਜ਼ਨ ਆ ਇੱਥੋਂ ਦੀ। ਉਹਨੇ ਆਪਣਾ ਪਾਸਪੋਰਟ ਦੀ ਕਾਪੀ ਦਿਖਾ ਲਈ, ਉਹਨੂੰ ਕਹਿੰਦੇ ਤੇਰਾ ਪਾਸਪੋਰਟ ਨਕਲੀ ਆ। ਘੰਟਾ ਉਹਨੂੰ ਪੁੱਛਗਿੱਛ ਕੀਤੀ, ਹੱਥਕੜੀਆਂ ਲਾ ਲਈਆਂ, ਬਾਵਜੂਦ ਉਹ ਉੱਥੋਂ ਦੀ ਚਾਲੀ ਸਾਲ ਬਤਾਲੀ ਸਾਲ ਦੀ ਉਹ ਸੀਗੀ, ਬੋਰਨ ਉੱਥੋਂ ਦੀ ਆ। ਸੋ ਇਸ ਕਰਕੇ ਇੱਕ ਤੇ ਆਪਣਾ ਇਹ ਸਾਰਾ ਡਾਟਾ, ਦੂਜਾ ਜਿਹੜਾ ਸਾਰਾ ਕੁਛ ਹੈ ਇਹਨੂੰ ਆਪਣੇ ਕੋਲ ਨਾਲ ਰੱਖੋ ਹਮੇਸ਼ਾ, ਜਿਹੜਾ ਇਹਨੂੰ ਕਿਸੇ ਵੇਲੇ ਵੀ ਤੁਹਾਡੀ ਪੁੱਛਗਿੱਛ ਉੱਥੇ ਹੋ ਸਕਦੀ ਆ ਤੇ ਉਹਦੇ ਨਾਲ ਜਿਹੜਾ ਕੋਈ ਨਾ ਕੋਈ ਨਹੀਂ ਤਾਂ ਸਮੱਸਿਆ ਨਾ ਆਵੇ, ਕਿਉਂਕਿ ਨਿਯਮ ਨਵਾਂ ਆ, ਪਹਿਲੀ ਜਿਹੜੀ ਇਹ ਆਪਣੀ ਸਰਦੀ ਆ ਤੇ ਜਿਸ ਵੇਲੇ ਸਨੋ ਬਰਡਸ ਜਿਹੜੇ ਇੱਧਰੋਂ ਕੈਨੇਡਾ ਵਾਲੇ ਪਾਸਿਓਂ ਅਮਰੀਕਾ ਜਾ ਰਹੇ ਆ, ਇਸ ਗੱਲ ਦਾ ਧਿਆਨ ਜ਼ਰੂਰ ਰੱਖਿਆ ਜਾਵੇ। ਦੂਜੇ ਦੋਸਤੋ, ਆਪਾਂ ਜਾਣਦੇ ਹਾਂ ਕਿ ਬੀਸੀ ਦੇ ਵਿੱਚ ਕੰਜ਼ਰਵੇਟਿਵ ਪਾਰਟੀ, ਇਹਨਾਂ ਦਾ ਇੱਕ ਹੋਰ ਐਮਐਲਏ ਹੁਣ ਜਿਹੜੀ ਪਾਰਟੀ ਨੂੰ ਛੱਡ ਗਏ ਆ ਤੇ ਇਹ ਲਗਾਤਾਰ ਪੰਜਵੇਂ ਐਮਐਲਏ ਹੋ ਗਏ ਆ। ਐਮਐਲਆ ਥੀਸ ਲਿਵ ਜਿਹੜੀ ਆ, ਇਹ ਇਹਨਾਂ ਨੇ ਕੰਜ਼ਰਵੇਟਿਵ ਪਾਰਟੀ ਨੂੰ ਛੱਡ ਦਿੱਤਾ। ਪੰਟਿੰਗਟਨ ਸਮਰਲੈਂਡ ਤੋਂ ਇਹ ਐਮਐਲਏ ਸੀ ਐਮਐਲਆ, ਇਹਨਾਂ ਨੇ ਰਿਜ਼ਾਈਨ ਕਰ ਦਿੱਤਾ ਬੀਸੀ ਕੰਜ਼ਰਵੇਟਿਵ ਕਾਕਸ ਤੋਂ ਅੱਜ ਸੋਮਵਾਰ ਨੂੰ ਤੇ ਇਹ ਹੁਣ ਆਜ਼ਾਦ ਐਮਐਲਏ ਵਜੋਂ ਵਿਚਰਨਗੇ। ਰੀਜ਼ਨ ਕੀ ਆ? ਇਹਨਾਂ ਨੇ ਇਹ ਕਿਹਾ ਕਿ ਜਿਹੜੀ ਅਸਲ ਦੇ ਵਿੱਚ ਸਹਿਮਤੀ ਨਹੀਂ ਆ ਪਾਰਟੀ ਦੇ ਲੀਡਰ ਜੌਨ ਰਸਟਡ ਦੇ ਨਾਲ, ਜਿਹੜੀ ਉਹ ਮਾਮਲਾ ਇਹਨਾਂ ਦੇ ਨਾਲ ਮਤਲਬ ਉਹਨਾਂ ਨੂੰ ਉਹਨਾਂ ਨੂੰ ਸਹੀ ਨਹੀਂ ਲੱਗਦਾ ਤੇ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਮੈਂ ਹੁਣ ਜਿਹੜਾ ਇਸ ਇਹਦੇ ਉੱਤੇ ਇੰਡੀਪੈਂਡੈਂਟ ਰਹਿਣਾ ਚਾਹੁੰਦੀ ਹਾਂ, ਪਾਲਿਸੀ ਡਿਫਰੈਂਸਸ ਨਹੀਂ ਹੈ। ਸੋ ਇਹ ਪੰਜਵੀਂ ਜਿਹੜੀ ਇਹ ਛੱਡ ਕੇ ਗਏ ਆ, ਪੰਜਵੀਂ ਇਹ ਐਮਐਲਏ ਹੋ ਗਈ ਹੈ ਜਿਹਨੇ ਇਹ ਫਿਫਥ ਐਮਐਲਏ ਆ ਜਿਹਨੇ ਪਾਰਟੀ ਛੱਡੀ ਆ ਜੌਨ ਰਸਟਡ ਦੇ ਨਾਲ ਡਿਸਐਗਰੀਮੈਂਟ ਤੋਂ ਪਹਿਲਾਂ। ਐਲਨੋ ਸਟਰਕੋ, ਆਪਾਂ ਥੋੜੇ ਦਿਨ ਪਹਿਲਾਂ ਗੱਲਬਾਤ ਤੁਹਾਡੇ ਨਾਲ ਸਾਂਝੀ ਕੀਤੀ ਸੀ, ਐਲਨੋ ਸਟਰਕੋ ਨੇ ਸਤੰਬਰ ਦੇ ਵਿੱਚ ਜਿਹੜਾ ਆਰਗੇਨਾਈਜੇਸ਼ਨ ਛੱਡ ਦਿੱਤੀ ਸੀ ਕਿਉਂਕਿ ਜੌਨ ਰਸਟਡ ਦੀ ਲੀਡਰਸ਼ਿਪ ਰਿਵਿਊ ਦੇ ਦੌਰਾਨ ਉਹਨੂੰ ਕੱਢ ਦਿੱਤਾ ਗਿਆ ਸੀ। ਜੌਨ ਰਸਟਡ ਦੀ ਲੀਡਰਸ਼ਿਪ ਦੇ ਦੌਰਾਨ ਜਿਹੜਾ ਉਸ ਵੇਲੇ ਉਹਦਾ ਰੈਜ਼ਿਗਨੇਸ਼ਨ ਸਾਹਮਣੇ ਆਇਆ ਸੀ। ਮੈਂਬਰਸ਼ਿਪ ਸਕੈਂਡਲ ਇੱਕ ਬਹੁਤ ਵੱਡਾ ਸੀ। ਬੀਸੀ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਦੋ ਪਾਰਟੀਆਂ ਰਹੀਆਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਇੱਕ ਐਨਡੀਪੀ ਤੇ ਦੂਜੇ ਬੀਸੀ ਲਿਬਰਲਸ। ਲਿਬਰਲਸ ਜਿਹੜੇ ਉਹਨਾਂ ਨੇ ਆਪਣਾ ਨਾਮ ਬਦਲ ਕੇ ਬੀਸੀ ਯੂਨਾਈਟਿਡ ਕਰ ਲਿਆ। ਉਹਨਾਂ ਦੀ ਗੱਲ ਪਤਾ ਨਹੀਂ ਕਿਉਂ ਪਿਛਲੀ ਇਲੈਕਸ਼ਨ ਦੇ ਵਿੱਚ ਆਈ ਗਈ ਹੋਊਗੀ ਤੇ ਇੱਕ ਨਵੀਂ ਪਾਰਟੀ ਜਿਹੜੀ ਕਿ ਬਹੁਤ ਪੁਰਾਣੀ ਆ ਪਰ ਬਹੁਤ ਸਾਲ ਇਹ ਕਦੇ ਦਿਸੀ ਨਹੀਂ, ਇਹਦਾ ਦਾ ਕੋਈ ਐਮਐਲਏ ਵੀ ਨਹੀਂ ਜਿੱਤਿਆ ਪਿਛਲੇ ਵੀਹ ਸਾਲ ਦੇ ਵਿੱਚ, ਤੇ ਉਹ ਪਾਰਟੀ ਇੱਕ ਨਵੀਂ ਬਣ ਗਈ ਜਿਹਨੂੰ ਬੀਸੀ ਕੰਜ਼ਰਵੇਟਿਵ ਪਾਰਟੀ ਸੀ। ਬੇਸਿਕਲੀ ਜਿਹੜੇ ਬਹੁਤੇ ਲਿਬਰਲ ਵਾਲੇ ਸੀ ਉਹ ਇਧਰਲੇ ਪਾਸੇ ਚਲੇ ਗਏ। ਸੋ ਬੀਸੀ ਕੰਜ਼ਰਵੇਟਿਵ ਦੇ ਵਿੱਚ ਤੇ ਉਹ ਐਡੀ ਵੱਡੀ ਪਾਰਟੀ ਬਣ ਗਈ ਕਿ ਇੱਕ ਸੀਟ ਪਿੱਛੇ ਰਹਿ ਗਏ, ਨਹੀਂ ਤਾਂ ਇਸ ਵੇਲੇ ਇਹਨਾਂ ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰਾਜ ਕਰਨਾ ਸੀ। ਉਹਨਾਂ ਦੇ ਵਿੱਚ ਹੁਣ ਗਾਂਹ ਜਦੋਂ ਇਹ ਇੱਕ ਇੱਕ ਕਰਕੇ ਥੋੜ੍ਹਾ ਜਿਹਾ ਫਿੱਕ ਪੈਣਾ ਸ਼ੁਰੂ ਹੋਇਆ ਤੇ ਇਹ ਪੰਜਵੀਂ ਐਮਐਲਏ ਆ ਇਹ ਚਲੇ ਗਈ ਆ ਤੇ ਜੌਨ ਰਸਟਡ ਦੀ ਲੀਡਰਸ਼ਿਪ ਦੇ ਉੱਤੇ ਸਵਾਲ ਆ ਕਿ ਬਾਕੀ ਸਾਰਾ ਕੁਝ ਠੀਕ ਆ, ਪਰ ਜੇ ਤੁਸੀਂ ਇਸ ਲੀਡਰਸ਼ਿਪ ਨੂੰ ਨਾਲ ਸਹਿਮਤ ਨਹੀਂ ਹੈ, ਉਹਨੇ ਜਿਹੜਾ ਉਹਦੀ ਟਰੀਟਮੈਂਟ ਸੀਗੀ, ਮਤਲਬ ਇੱਕ ਔਰਤ ਵਜੋਂ ਪਾਰਟੀ ਦੇ ਵਿੱਚ ਜਿਸ ਤਰੀਕੇ ਨਾਲ ਉਹਨੂੰ ਟਰੀਟ ਕੀਤਾ ਗਿਆ, ਉਹ 'ਤੇ ਵੀ ਉਹਨੂੰ ਇਤਰਾਜ਼ ਆ।
ਜਿਹੜੀ ਇਹ ਉਹਦਾ ਜਿਹੜਾ ਇਤਰਾਜ਼ ਇਹ ਆ ਇਸ ਵੇਲੇ, ਉਹਦਾ ਜਿਹੜਾ ਡਿਸੀਜਨ ਸੀ ਇੰਟੈਗ੍ਰਿਟੀ ਦੇ ਸੰਬੰਧੀ ਜਾਂ ਜਿਹੜੀ ਮੈਂਬਰਸ਼ਿਪ ਸਕੈਂਡਲ ਦੇ ਸੰਬੰਧੀ ਜਾਂ ਜਿਹੜੀ ਮਤਲਬ ਪੋਲੀਟੀਕਲ ਪੋਜੀਸ਼ਨ ਦਾ ਮਾਮਲਾ ਨਹੀਂ ਹੈ ਇਹ ਸਾਰੇ ਕੁਝ ਦੇ ਵਿੱਚ, ਉਹ ਦੁਬਾਰਾ ਜੁਆਇਨ ਕਰ ਸਕਦੀ ਹੈ ਪਾਰਟੀ ਨੂੰ ਜੇ ਉਹ ਕਹਿੰਦੇ ਜੌਨ ਰਸਟਡ ਨੂੰ ਹਟਾ ਦਿਓ, ਪਾਰਟੀ ਲੀਡਰ ਨਾ ਰਹੇ ਤੇ ਮੈਂ ਇੱਥੇ ਦੁਬਾਰਾ ਆ ਸਕਦੀ ਹਾਂ। ਪਰ ਹੁਣ ਆਉਂਦੀ ਆ ਜਾਂ ਨਹੀਂ ਆਉਂਦੀ, ਇਹ ਦੇਖਣਾ ਪਊਗਾ। ਐਕਸਪਰਟ ਇਹ ਕਹਿੰਦੇ ਆ ਕਿ ਜੌਨ ਰਸਟਡ ਅਸਲ ਦੇ ਵਿੱਚ ਪਾਰਟੀ ਨੂੰ ਇਕੱਠੇ ਰੱਖਣ ਦੇ ਲਈ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਸਟਰਗਲ ਕਰ ਰਹੇ ਆ। ਮੈਂਬਰ ਜਿਹੜੇ ਦੋਵਾਂ ਸਾਈਡਾਂ ਤੋਂ ਨੇ, ਫਾਰ ਰਾਈਟ ਤੇ ਜਿਹੜੇ ਲੈਫਟ ਨੇ, ਉਹਨਾਂ ਨੇ ਇੱਕ ਕਹਿ ਲਓ ਕਿ ਡਿਵੀਜ਼ਨ ਕ੍ਰੀਏਟ ਹੋ ਗਈ ਆ ਉਹਨਾਂ ਨੂੰ, ਕਿਉਂਕਿ ਪਹਿਲੇ ਜਿਹੜੇ ਲਿਬਰਲ ਸੀਗੇ ਉਹ ਥੋੜ੍ਹੇ ਜਿਹੇ ਲਿਬਰਲ ਸੀਗੇ, ਰਾਈਟ ਵਿੰਗ ਕੁਦਰਤੀ ਤੌਰ ਤੇ ਉਹਦੇ ਵਿੱਚ ਸੀਗੇ, ਪਰ ਇਹ ਐਕਸਟਰੀਮ ਰਾਈਟ ਤੇ ਉਹਦੇ ਵਿੱਚ ਹੀ ਲੈਫਟ ਜਿਹੜੇ ਸੀਗੇ ਉਹ ਪਾਰਟੀ ਦੇ ਵਿੱਚ ਜਿਹੜੇ ਸੀ, ਉਹਨਾਂ ਨੂੰ ਹੁਣ ਇਕੱਠੇ ਰੱਖਣਾ ਇਹਨਾਂ ਦੇ ਲਈ ਕਾਫੀ ਜ਼ਿਆਦਾ ਔਖਾ ਹੋਇਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਹਾਲਾਂਕਿ ਪਾਰਟੀ ਕੋਲ ਸੀਟਾਂ ਬਹੁਤ ਨੇ, ਪਰ ਅਗਲੀ ਇਲੈਕਸ਼ਨ ਤੱਕ ਇਹ ਇਕੱਠੇ ਰਹਿੰਦੇ ਆ ਜਾਂ ਬੀਸੀ ਦੀ ਰਾਜਨੀਤੀ ਦੇ ਵਿੱਚ ਕੋਈ ਹੋਰ ਤਬਦੀਲੀ ਆਉਂਦੀ ਆ, ਇਹ ਦੇਖਣ ਵਾਲੀ ਗੱਲ ਹੋਏਗੀ। ਅਗਲੀ ਗੱਲਬਾਤ, ਇੱਕ ਨਵੀਂ ਫਾਈਨੈਂਸ਼ੀਅਲ ਕ੍ਰਾਈਮ ਏਜੰਸੀ ਦਾ ਜ਼ਿਕਰ ਆ ਰਿਹਾ ਹੈ। ਫੈਡਰਲ ਲਿਬਰਲ ਇਸ ਵੇਲੇ ਪਲਾਨ ਕਰ ਰਹੇ ਆ ਕਿ ਇੱਕ ਸਪੈਸ਼ਲ ਏਜੰਸੀ ਆਨਲਾਈਨ ਸਕੈਮ ਤੇ ਫਾਈਨੈਂਸ਼ੀਅਲ ਕ੍ਰਾਈਮਸ ਦੇ ਨਾਲ ਲੜਨ ਦੇ ਲਈ ਬਣਾਈ ਜਾਵੇ। ਮਤਲਬ ਜਿਹੜੇ ਆਨਲਾਈਨ ਸਕੈਮ ਹੋ ਰਹੇ ਆ ਉਹਨਾਂ ਦੇ ਨਾਲ, ਕਿਉਂਕਿ ਬਹੁਤ ਵੱਡੇ ਘਪਲੇ ਹੋ ਰਹੇ ਨੇ ਇੱਥੇ, ਬਹੁਤ ਕੁਝ ਹੋ ਰਿਹਾ, ਸਕੈਮ ਹੋ ਰਹੇ ਆ, ਜਿਹੜੇ ਫਾਈਨੈਂਸ਼ੀਅਲ ਕ੍ਰਾਈਮ ਬਹੁਤ ਹੋ ਰਹੇ ਆ, ਇਹਨਾਂ ਦੇ ਨਾਲ ਲੜਨ ਦੇ ਲਈ ਇੱਕ ਏਜੰਸੀ ਬਣਾਈ ਜਾਵੇ। ਇਹ ਫੈਡਰਲ ਲਿਬਰਲ ਦੀ ਪਲਾਨ ਆ। ਨੈਸ਼ਨਲ ਐਂਟੀ ਫਰਾਡ ਸਟ੍ਰੈਟਜੀ ਆ ਇਹ ਏਜੰਸੀ ਜਿਹੜੀ ਇੱਕ ਵੱਡੀ ਨੈਸ਼ਨਲ ਸਟ੍ਰੈਟਜੀ ਅਗੇਂਸਟ ਫਰਾਡ ਆ ਉਹਦਾ ਹਿੱਸਾ ਹੋਊਗੀ। ਇਹਦੇ ਵਿੱਚ ਅਫੀਸ਼ੀਅਲੀ ਇਹਨੂੰ ਇਹਨਾਂ ਨੇ ਚਾਰ ਨਵੰਬਰ ਨੂੰ ਅਨਾਉਂਸ ਕਰ ਦੇਣਾ ਫਾਲ ਬਜਟ ਦੇ ਵਿੱਚ। ਫਰਾਡ ਬਹੁਤ ਵੱਧ ਗਏ ਆ ਔਰ ਫਰਾਡ ਦੇ ਥ੍ਰੈਟਸ ਜਿਹੜੇ ਨੇ, ਕੈਨੇਡੀਅਨ ਲਗਾਤਾਰ ਇਸ ਚੀਜ਼ ਦਾ ਜਿਹੜੇ ਆ ਉਹ ਸਾਹਮਣਾ ਕਰ ਰਹੇ ਆ ਕਿ ਸਕੈਮ ਆ, ਜਿਵੇਂ ਗੋਸਟ ਟੈਕਸਟ ਆ ਜਾਂ ਫਿਸ਼ਿੰਗ ਲਿੰਕ ਆਉਂਦੇ ਆ ਜਾਂ ਫਾਲਸ ਬੈਂਕ ਈਮੇਲਸ ਆਉਂਦੀਆਂ, ਇਹ ਪਤਾ ਹੀ ਨਹੀਂ ਕੀ ਆ ਤੇ ਕੀ ਇਹਦੇ ਨਾਲ ਹੋ ਸਕਣਾ। ਔਰ ਇਹ ਥੋੜ੍ਹਾ ਨਹੀਂ ਆ, ਜਾਂ ਤਾਂ ਹੋਵੇ ਇੱਕਾ ਦੁੱਕਾ ਘਟਨਾਵਾਂ ਹੋਣ, ਫਿਰ ਇਹਦੇ ਉੱਤੇ ਮਤਲਬ ਫੈਡਰਲ ਲੈਵਲ ਦੇ ਉੱਤੇ ਲੈਵਲ ਦੇ ਉੱਤੇ ਕੋਈ ਏਜੰਸੀ ਬਣਾਉਣ ਦੀ ਲੋੜ ਨਹੀਂ ਪੈਂਦੀ। ਪਰ ਤੁਸੀਂ ਇਹ ਦੇਖੋ ਕਿ ਸਾਲ ਦੇ ਵਿੱਚ ਲਗਭਗ ਛੇ ਸੌ ਤਰਤਾਲੀ ਮਿਲੀਅਨ ਡਾਲਰ ਫਰਾਡ ਦੇ ਵਿੱਚ ਚਲੇ ਗਿਆ ਕੈਨੇਡੀਅਨ ਦਾ, ਛੇ ਸੌ ਤਰਤਾਲੀ ਮਿਲੀਅਨ ਡਾਲਰ। ਵੀਹ ਸੌ ਵੀਹ ਦੇ ਵਿੱਚ ਪੰਜ ਤੋਂ ਜਿਹੜੇ ਦਸ ਪਰਸੈਂਟ ਸਕੈਮ ਸੀਗੇ ਉਹ ਜਿਹੜੇ ਰਿਪੋਰਟ ਹੋਏ ਆ। ਸੋ ਇਹਦਾ ਮਤਲਬ ਇਹ ਆ ਕਿ ਤਿੰਨ ਗੁਣਾ ਜ਼ਿਆਦਾ ਇਹ ਪਿਛਲੇ ਸਮੇਂ ਦੇ ਵਿੱਚ ਵੱਧ ਗਿਆ। ਜਿਹੜੀ ਸਰਕਾਰ ਆ ਉਹ ਬੈਂਕ ਐਕਟ ਦੇ ਵਿੱਚ ਵੀ ਕੁਛ ਨਾ ਕੁਛ ਤਬਦੀਲੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਬੈਂਕਾਂ ਨੂੰ ਕੋਈ ਪਾਲਿਸੀ ਬਣਾਉਣੀ ਚਾਹੀਦੀ ਹੈ ਤਾਂ ਕਿ ਏਡੇ ਵੱਡੇ ਫਰਾਡ ਨੂੰ ਰੋਕਿਆ ਜਾ ਸਕੇ। ਹਾਂ, ਇਹਦੀ ਕਾਸਟ ਨਵੀਂ ਏਜੰਸੀ ਦੀ ਕੀ ਹੋਊਗੀ ਹਜੇ ਤੱਕ ਪਤਾ ਨਹੀਂ ਹੈ, ਕੈਲਕੂਲੇਟ ਨਹੀਂ ਕੀਤੀ ਗਈ, ਕੋਈ ਸਪੈਸੀਫਿਕ ਫੰਡਿੰਗ ਅਮਾਉਂਟ ਨਹੀਂ ਇਹਦੀ ਅਪਕਮਿੰਗ ਬਜਟ ਦੇ ਵਿੱਚ ਰੱਖੀ ਗਈ। ਜਿਹੜੇ ਫਾਈਨੈਂਸ ਮਿਨਿਸਟਰ ਨੇ ਸਾਡੇ ਜਿਹੜੇ ਉਹਨਾਂ ਨੇ ਸ਼ੈਂਪੇਨ, ਉਹਨਾਂ ਨੇ ਵੀ ਕਿਹਾ ਆ, ਅਨਾਉਂਸਮੈਂਟ ਉਹਨਾਂ ਨੇ ਕੀਤੀ ਹੈ ਕਿ ਪਬਲਿਕ ਸੇਫਟੀ ਮਿਨਿਸਟਰ ਜਿਹੜੇ ਉਹਨਾਂ ਦੇ ਨਾਲ ਤੇ ਦੂਜੇ ਅਫੀਸ਼ੀਅਲ ਆ, ਉਹ ਇਹ ਸਾਰੇ ਕੁਛ ਨੂੰ ਸ਼ੁਰੂ ਕਰਨਗੇ। ਹੁਣ ਇਹਦੇ ਉੱਤੇ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਅਵ ਨੇ ਜਿਹੜਾ ਕ੍ਰਿਟਿਸਾਈਜ਼ ਕੀਤਾ ਲਿਬਰਲਸ ਨੂੰ ਕਿ ਅਸਲ ਦੇ ਵਿੱਚ ਜਿਹੜੇ ਟੈਕਸ ਕੱਟ ਆ ਜਾਂ ਛੋਟੇ ਬਜਟ ਡੈਫੀਸਿਟ ਹੈਗੇ ਆ ਉਸ ਮਾਮਲੇ ਦੇ ਵਿੱਚ, ਤੇ ਉਹਨਾਂ ਨੇ ਇਹ ਕਿਹਾ ਆ ਕਿ ਸਰਕਾਰ ਦੇ ਖਰਚੇ ਨੂੰ ਘਟਾਓ ਤੇ ਜਿਹੜੇ ਟੈਕਸ ਨੇ ਉਹਨੂੰ ਜਿੰਨਾ ਕੱਟ ਕਰ ਸਕਦੇ ਆ ਉਹ ਕੱਟ ਕਰੋ। ਬਲਾਕ ਕੁਇਕਵਾ ਦੀ ਡਿਮਾਂਡ ਹੈਗੀ ਆ। ਬਲਾਕ ਕੁਇਕਵਾ ਅਸਲ ਦੇ ਵਿੱਚ ਹੈਲਥ ਟਰਾਂਸਫਰ, ਇਨਫਰਾਸਟ੍ਰਕਚਰ ਇਨਵੈਸਟਮੈਂਟ ਜਾਂ ਜਿਹੜੀ ਹਾਊਸਿੰਗ support ਆ ਜਾਂ ਜਿਹੜੇ ਬਹੁਤ ਪੁਰਾਣੀ ਹੈਗਾ, ਉਸ ਮਾਮਲੇ ਦੇ ਉੱਤੇ ਗੱਲ ਕਰਨ ਦੇ ਲਈ ਇਹ ਦੱਸ ਰਹੇ ਆ। ਲਿਬਰਲ ਨੂੰ ਹੋ ਸਕਦਾ ਇਹ ਸਾਰੇ ਕੁਝ ਦੇ ਵਿੱਚ ਐਨਡੀਪੀ ਦੀ support ਦੀ ਲੋੜ ਪਵੇ ਬਜਟ ਇਹਦੇ ਲਈ ਪਾਸ ਕਰਾਉਣ ਦੇ ਵਿੱਚ, ਸੋ ਉਹ ਵੀ ਇੱਕ ਵੱਖਰਾ ਮੁੱਦਾ ਆ। ਜਦੋਂ ਅਸੀਂ ਇਹ ਕਹਿੰਦੇ ਆ ਕਿ ਇਹ ਐਂਟੀ ਫਰਾਡ ਏਜੰਸੀ ਦਾ ਮਤਲਬ ਕੀ ਆ ਕਿ ਲੋਕਾਂ ਨੂੰ ਉਹਨਾਂ ਦਾ ਪੈਸਾ ਚੋਰੀ ਕਰਨ ਦੇ ਲਈ ਟ੍ਰਿਕ ਕਰ ਦਿੱਤਾ ਜਾਂਦਾ। ਕੋਈ ਈਮੇਲ, ਕੋਈ ਆਨਲਾਈਨ ਸਟੋਰ ਦੇ ਉੱਤੇ ਕੋਈ ਉੱਦਾਂ ਦਾ ਟੈਕਸਟ, ਕੋਈ ਫੇਕ ਬੈਂਕ ਈਮੇਲ ਉਹ ਤੁਹਾਡੇ ਕੋਲ ਆ ਜਾਂਦੀ, ਤੁਸੀਂ ਉਹਦੇ ਤੇ ਕਲਿੱਕ ਕਰਦੇ ਹੋ, ਤੁਹਾਡਾ ਸਾਰਾ ਫੋਨ ਦੇ ਵਿੱਚੋਂ ਜੀ ਤੁਹਾਡੀ ਬੈਂਕਿੰਗ ਆਨਲਾਈਨ ਖਾਤਾ ਖਾਲੀ ਹੋ ਜਾਂਦਾ। ਕਈ ਵਾਰੀ ਆਇਡੈਂਟੀਟੀ ਥੈਫਟ ਹੁੰਦੇ ਆ, ਮਤਲਬ ਛੇ ਸੌ ਤਰਤਾਲੀ ਮਿਲੀਅਨ ਡਾਲਰ ਸਾਲ ਦੇ ਵਿੱਚ ਬਹੁਤ ਵੱਡੀ ਅਮਾਉਂਟ ਆ। ਕਿਸੇ ਬੰਦੇ ਦੀ ਪਰਸਨਲ ਇਨਫੋਰਮੇਸ਼ਨ ਚੋਰੀ ਕਰਕੇ ਕੋਈ ਫਰਾਡ ਕਰਨਾ ਜਾਂ ਉਹਨਾਂ ਦੇ ਅਕਾਊਂਟ ਤੱਕ ਪਹੁੰਚ ਜਾਣਾ, ਜਿਹੜਾ ਕਿਸੇ ਦੇ ਸੋਸ਼ਲ ਇੰਸ਼ੋਰੈਂਸ ਨੰਬਰ, ਉਹਦਾ ਕ੍ਰੈਡਿਟ ਕਾਰਡ ਜਾਂ ਉਹਦੀ ਬੈਂਕ ਦੀ ਇਨਫੋਰਮੇਸ਼ਨ ਲੈ ਕੇ, ਕਈ ਵਾਰੀ ਤੇ ਇੱਥੇ ਤੱਕ ਹੁੰਦਾ ਕਿ ਬੈਂਕ ਦੀਆਂ ਵੈਬਸਾਈਟ ਉੱਦਾਂ ਦੀਆਂ ਬਣਾ ਦਿੱਤੀਆਂ ਜਾਂਦੀਆਂ। ਮੰਨ ਲਓ ਤੁਸੀਂ ਇੱਕ ਬੈਂਕ ਦੇ ਨਾਲ ਡੀਲ ਕਰਦੇ ਆ, ਜੇ ਉਹ ਜਿਸ ਤਰ੍ਹਾਂ ਦੀ ਉਹ ਬੈਂਕ ਦੀ ਵੈਬਸਾਈਟ ਆ, ਬਿਲਕੁਲ ਉੱਦਾਂ ਦੀ ਵੈਬਸਾਈਟ ਇੱਕ ਨਕਲੀ ਬਣਾ ਦਿੱਤੀ ਜਾਂਦੀ ਆ ਤੇ ਗੂਗਲ ਦੇ ਉੱਤੇ ਉਹ ਸਰਚ ਦੇ ਵਿੱਚ ਟੌਪ ਤੇ ਆਉਂਦੀ ਆ। ਤੁਸੀਂ ਉਹਨੂੰ ਸਰਚ ਕਰਦੇ ਹੋ, ਉਹਦੇ ਸਾਰਾ ਕੁਝ ਭਰ ਦਿੰਦੇ ਆ ਆਪਣੀ ਇਨਫੋਰਮੇਸ਼ਨ ਤੇ ਸਾਰਾ ਦਾ ਸਾਰਾ ਕੁਝ ਤੁਹਾਡਾ ਜਿਹੜਾ ਚੋਰੀ ਕਰ ਲੈਂਦੇ ਆ। ਇਹ ਜਿਹੜੇ ਸਕੈਮ ਆ ਜਾਂ ਇਹ ਜਿਹੜੇ ਕ੍ਰਾਈਮ ਨੇ, ਇਹ ਇੰਨੇ ਵੱਧ ਚੁੱਕੇ ਆ ਕਿ ਇਹਨਾਂ ਨੂੰ ਟੈਕਲ ਕਰਨ ਦੇ ਲਈ ਏਜੰਸੀ ਬਣਾਉਣ ਦੀ ਲੋੜ ਪੈ ਰਹੀ ਆ। ਤੁਹਾਡੇ ਫੋਨ ਦੇ ਵਿੱਚ ਟੈਕਸਟ ਆਉਂਦਾ, ਉਹ ਟੈਕਸਟ ਦੇ ਉੱਤੇ ਕੋਈ ਲਿੰਕ ਹੁੰਦਾ, ਤੁਸੀਂ ਉਹ ਲਿੰਕ ਨੂੰ ਕਲਿੱਕ ਕਰ ਦਿੰਦੇ ਆ ਤੇ ਉਹ ਤੁਹਾਡੇ ਸਾਰਾ ਫੋਨ ਦੀ ਐਕਸੈਸ ਕਿਸੇ ਦੂਜੇ ਬੰਦੇ ਕੋਲ ਚਲੇ ਜਾਂਦੀ ਆ। ਮਤਲਬ ਇਹ ਆ ਕਿ ਤੁਹਾਡਾ ਫੋਨ ਜਿਹੜਾ ਆ ਕੋਈ ਦੂਜਾ ਬੰਦੇ ਕੋਲੇ ਚਲੇ ਜਾਂਦਾ ਤੇ ਜਿੰਨੀ ਇਨਫੋਰਮੇਸ਼ਨ ਉਹ ਸਾਰੀ ਲੈ ਲੈਂਦਾ। ਬਹੁਤੀ ਵਾਰੀ ਲੋਕਾਂ ਨੇ ਫੋਨ ਦੇ ਵਿੱਚ ਹੀ ਸਾਰਾ ਕੁਝ ਰੱਖਿਆ ਹੁੰਦਾ, ਆਪਣੀ ਡਰਾਈਵਿੰਗ ਲਾਇਸੈਂਸ ਦੀ ਫੋਟੋ, I D the photo, ਕਈਆਂ ਨੇ ਤਾਂ ਪਾਸਵਰਡ ਸੇਵ ਕਰਕੇ ਵੀ ਨੋਟਸ ਦੇ ਵਿੱਚ ਰੱਖੇ ਹੁੰਦੇ ਆ ਵੀ ਆਹ ਈਮੇਲ ਆ ਤੇ ਆਹ ਪਾਸਵਰਡ ਆ। ਉਸ ਕੇਸ ਦੇ ਵਿੱਚ ਕਈ ਵਾਰੀ ਕੰਪਨੀ ਨੂੰ ਇਹ ਸਿੱਧ ਕਰਨਾ ਔਖਾ ਹੋ ਜਾਂਦਾ ਵੀ ਅਸਲੀ ਮੈਂ ਆ ਕਿ ਉਹ ਬੰਦਾ ਜਿਹਨੇ ਚੋਰੀ ਕੀਤਾ। ਉਹ ਬੰਦਾ ਇਹ ਇਹ ਪ੍ਰਟੈਂਡ ਕਰਦਾ ਕਿ ਮੈਂ ਅਸਲੀ, ਮੇਰਾ ਨਾਂ ਆਹ ਆ ਤੇ ਮੈਂ ਆਹ ਆ, ਤੇ ਉੱਥੇ ਫਿਰ ਬਹੁਤ ਅੱਗੇ ਜਾ ਕੇ ਇਸ ਚੀਜ਼ ਦਾ ਜਿਹੜਾ ਹੱਲ ਹੁੰਦਾ ਆ। ਸੋ ਇਹਦੇ ਲਈ ਇਹ ਏਜੰਸੀ ਇੱਕ ਚੰਗੀ ਗੱਲ ਦੱਸੀ ਜਾ ਰਹੀ ਹੈ। ਅਗਲੀ ਗੱਲਬਾਤ ਇਮੀਗ੍ਰੇਸ਼ਨ ਸੰਬੰਧੀ ਆ। ਇਮੀਗ੍ਰੇਸ਼ਨ ਸੰਬੰਧੀ ਵੇਟ ਟਾਈਮ ਬਹੁਤ ਜ਼ਿਆਦਾ ਹੈ ਔਰ ਇਹ ਸਮੱਸਿਆ ਬਣ ਰਹੀ ਬਹੁਤ ਲੋਕਾਂ ਦੇ ਲਈ। ਹੁਣ ਹੋਣਾ ਤੇ ਇਹ ਚਾਹੀਦਾ ਵੀ ਸਾਲ, ਦੋ ਸਾਲ ਜਾਂ ਜਿੰਨਾ ਵੀ ਟਾਈਮ ਹੈਗਾ, ਤਿੰਨ ਸਾਲ ਦੇ ਵਿੱਚ ਕੋਈ ਗੱਲ ਕੇਸ ਜਿਹੜਾ ਉਹ ਖਤਮ ਹੋ ਜਾਵੇ। ਕੁਝ ਕੈਨੇਡੀਅਨ ਇਮੀਗ੍ਰੇਸ਼ਨ ਐਪਲੀਕੇਸ਼ਨਸ ਨੂੰ ਪੰਜਾਹ ਸਾਲ ਤੱਕ ਦਾ ਸਮਾਂ ਦੱਸਿਆ ਜਾ ਰਿਹਾ। ਹੁਣ ਪੰਜਾਹ ਸਾਲ ਤੱਕ ਦਾ ਸਮਾਂ ਤਾਂ ਬੰਦੇ ਦੀ ਪੂਰੀ ਦੀ ਪੂਰੀ ਉਮਰ ਲੰਘ ਜਾਂਦੀ ਹੈ।
ਔਰ ਕਹਿ ਲਓ ਇਹ ਇੱਕ ਤਰੀਕੇ ਦੇ ਨਾਲ ਬਹੁਤ ਸ਼ੌਕਿੰਗ ਆ, ਜਦੋਂ ਅਫੀਸ਼ੀਅਲੀ ਤੁਸੀਂ ਸਰਕਾਰ ਦੀ ਵੈਬਸਾਈਟ ਦੇ ਉੱਤੇ ਉਸ ਇਮੀਗ੍ਰੇਸ਼ਨ ਦੀ ਐਪਲੀਕੇਸ਼ਨ ਦੇ ਅੱਗੇ ਲਿਖਦੇ ਆ ਕਿ ਇਹਦੇ ਲਈ estimated time one to fifty years, ਆਪਣੇ ਆਪ ਦੇ ਵਿੱਚ ਬਹੁਤ ਹੈਰਾਨੀ ਵਾਲੀ ਗੱਲ ਆ। ਜਿਹੜੇ ਪ੍ਰੋਗਰਾਮ ਜਿਵੇਂ ਹਿਊਮੈਨਿਟੇਰੀਅਨ ਆ ਜਾਂ ਕੰਪੈਸ਼ਨੇਟ ਐਪਲੀਕੇਸ਼ਨਸ ਨੇ ਜਾਂ ਕੇਅਰ ਗਿਵਰਸ ਨੇ ਜਾਂ ਐਂਟੀ ਫੂ ਜਿਹੜੇ ਐਗਰੀ ਫੂਡ ਵਰਕਰਸ ਨੇ ਜਾਂ ਜਿਹੜੇ ਸਟਾਰਟਅਪ ਵੀਜ਼ਾਸ ਹੈਗੇ ਆ, ਸਾਰਿਆਂ ਦੇ ਵਿੱਚ ਵੇਟ ਟਾਈਮ ਬਹੁਤ ਜ਼ਿਆਦਾ ਹੈ। ਮੰਨ ਲਓ ਜਿਹੜਾ ਆਪਾਂ ਹਿਊਮੈਨਿਟੇਰੀਅਨ ਗਰਾਊਂਡ ਦੇ ਉੱਤੇ ਕੋਈ ਬੰਦੇ ਨੂੰ ਦੇਖਿਆ ਜਾਵੇ, ਇਹਦਾ ਕੁਝ ਕੀਤਾ ਜਾਵੇ, ਬਾਰਾਂ ਮਹੀਨੇ ਵੀ ਲੱਗ ਸਕਦੇ ਆ, ਮਤਲਬ ਇੱਕ ਸਾਲ ਵੀ ਲੱਗ ਸਕਦਾ ਤੇ ਛੇ ਸੌ ਮਹੀਨੇ ਵੀ ਲੱਗ ਸਕਦੇ ਆ। ਛੇ ਸੌ ਮਹੀਨੇ ਦਾ ਮਤਲਬ ਪੰਜਾਹ ਸਾਲ। ਹੁਣ ਛੇ ਸੌ ਮਹੀਨੇ ਦੇ ਵਿੱਚ ਤਾਂ ਬੰਦੇ ਦੀ ਪੂਰੀ ਦੀ ਪੂਰੀ ਉਮਰ ਲੰਘ ਜਾਂਦੀ ਆ। ਕੇਅਰ ਗਿਵਰ ਨੂੰ ਲਗਭਗ ਇੱਕ ਸੌ ਅੱਠ ਮਹੀਨੇ ਲੱਗ ਰਹੇ ਆ, ਆ ਲੱਗ ਸਕਦੇ ਆ ਔਰ ਲੱਗਦੇ ਵੀ ਆ। ਇੱਕ ਸੌ ਅੱਠ ਮਹੀਨੇ ਦਾ ਮਤਲਬ ਨੌਂ ਸਾਲ। ਐਗਰੀ ਫੂਡ ਸਟਰੀਮ ਦੇ ਵਿੱਚ ਦੋ ਸੌ ਪੱਚੀ ਮਹੀਨੇ, ਦੋ ਸੌ ਪੱਚੀ ਮਹੀਨੇ ਦਾ ਮਤਲਬ ਆ ਉੱਨੀ ਸਾਲ। ਸਟਾਰਟਅਪ ਵੀਜ਼ਾਸ ਜਿਹੜੇ ਨੇ ਉਹਨਾਂ ਦੇ ਲਈ ਚਾਰ ਸੌ ਵੀਹ ਮਹੀਨੇ, ਚਾਰ ਸੌ ਵੀਹ ਮਹੀਨੇ ਦਾ ਮਤਲਬ ਆ ਪੈਂਤੀ ਸਾਲ। ਜਿਹੜੀਆਂ ਐਗਜ਼ਾਮਪਲਸ ਨੇ ਬਹੁਤ ਸਾਰੀਆਂ ਲੋਕ ਸਾਹਮਣੇ ਆਏ ਆ। ਯੂਕਰੇਨ ਤੋਂ ਵੀਹ ਸੌ ਤੇਈ ਦੇ ਵਿੱਚ ਇੱਥੇ ਬੰਦਾ ਆ ਗਿਆ ਤੇ ਆ ਕੇ ਉਹਨੇ ਹਿਊਮੈਨਿਟੇਰੀਅਨ ਗਰਾਊਂਡ ਦੇ ਉੱਤੇ ਅਪਲਾਈ ਕਰ ਦਿੱਤਾ ਤੇ ਉਹਨੂੰ ਕਹਿੰਦੇ ਸੀ ਦੋ ਸਾਲ ਲੱਗਣੇ ਆ ਤੇਰੇ, ਤੇ ਹੁਣ ਉਹ ਕਹਿੰਦੇ ਦੋ ਨਹੀਂ ਦਸ ਲੱਗਣੇ ਆ। ਜਿਹੜੀਆਂ ਆਰ ਸੀ ਸੀ ਦੀਆਂ ਫਿਗਰਸ ਨੇ, Immigration Refugee and Citizenship Canada, ਜਿਹੜੀ ਆਰ ਸੀ ਸੀ ਇਹ ਕਹਿੰਦੀ ਆ ਕਿ ਸਾਡੇ ਕੋਲੇ ਟੈਨਸ ਆਫ ਥਾਊਜ਼ੈਂਡਸ ਆਫ ਜਿਹੜੇ ਲੋਕ ਆ, ਜਿਹੜੇ ਨਵੀਆਂ ਐਪਲੀਕੇਸ਼ਨ ਆ ਉਹ ਤੋਂ ਪਹਿਲਾਂ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਲੋਕ ਪਏ ਆ, ਤੇ ਉਹ ਕਹਿੰਦੇ ਅਸੀਂ ਉਹਨਾਂ ਨੂੰ ਦੇਖੀਏ ਕਿ ਪਹਿਲਾਂ ਨਵਿਆਂ ਨੂੰ ਦੇਖੀਏ। ਹੁਣ ਇਹਦਾ ਅਸਰ ਕੀ ਆ ਕਿ ਜਿਹੜੇ ਪਰਿਵਾਰ ਆ ਅਸਲ ਦੇ ਵਿੱਚ ਉਹਨਾਂ ਦੇ ਕੰਮ ਜਾਂ ਉਹਨਾਂ ਦੇ ਜਿਹੜੇ ਪਰਮਿਟ ਐਕਸਪਾਇਰ ਹੋ ਰਹੇ ਆ, ਫਾਈਨੈਂਸ਼ੀਅਲ ਹਾਰਡਸ਼ਿਪ ਆ ਰਹੀ ਆ ਉਹਨਾਂ ਨੂੰ, ਮਤਲਬ ਬਹੁਤ ਜੇ ਵਾਪਸ ਜਾਂਦੇ ਆ ਤਾਂ ਉੱਥੇ ਉਹਨਾਂ ਦੇ ਮੁਲਕਾਂ ਦੇ ਵਿੱਚ ਬਹੁਤ ਖਤਰਨਾਕ ਕੰਡੀਸ਼ਨਸ ਨੇ। ਔਰ ਆਪਣੇ ਆਪ ਦੇ ਵਿੱਚ ਇਮੀਗ੍ਰੇਸ਼ਨ ਜਿਹੜੇ ਲਾਇਰ ਨੇ ਉਹ ਇਸ ਗੱਲ ਤੋਂ ਹੈਰਾਨ ਨੇ ਵੀ ਇਹ ਹੋ ਕੀ ਰਿਹਾ, ਵੀ ਜਿਹੜੀ ਐਸ ਕਿਸਮ ਦਾ ਪਹਿਲਾਂ ਕਦੇ ਹੋਇਆ ਹੀ ਨਹੀਂ ਸੀ, ਪੰਜਾਹ ਸਾਲ ਬੰਦੇ ਨੂੰ ਲੱਗਦੇ ਹੁਣ। ਹੁਣ ਜਿਹੜੀ ਔਰ ਦੂਜੀ ਗੱਲ ਆ ਕਿ ਮਾਸ ਕੈਂਸਲੇਸ਼ਨ, ਇੱਕ ਜਿਹੜਾ ਰੌਲਾ ਇਹ ਆ, ਹੁਣ ਜਿਹੜਾ ਬਿੱਲ ਇਹ ਅੱਗੇ ਚਰਚਾ ਦੇ ਵਿੱਚ ਆ ਸੀ ਟਵੈਲਵ ਆ, ਜੇ ਬਿੱਲ ਸੀ ਟਵੈਲਵ ਪਾਸ ਹੋ ਜਾਂਦਾ ਤਾਂ ਸਰਕਾਰ ਦੇ ਕੋਲ ਇਹ ਆਧਾਰ ਹੋਊਗਾ ਵੀ ਇਹ ਕਿਸੇ ਵੇਲੇ ਵੀ ਐਪਲੀਕੇਸ਼ਨ ਨੂੰ ਕੈਂਸਲ ਕਰ ਸਕਦੇ ਆ ਤੇ ਬਲਕ ਦੇ ਵਿੱਚ ਕਰ ਸਕਦੇ ਆ। ਮਤਲਬ ਇਹ ਜੋ ਦੋ ਹਜ਼ਾਰ ਬਾਰਾਂ ਜਾਂ ਚੌਦਾਂ ਦੇ ਵਿੱਚ ਹੋਇਆ ਸੀ ਉਹਨੂੰ ਦੁਬਾਰਾ ਕਰ ਸਕਦੇ, ਇਹਨਾਂ ਦੇ ਕੋਲ ਇਹ ਪਾਵਰ ਆ ਜਾਊਗੀ। ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ। ਮਤਲਬ ਇਹ ਆ ਤੁਸੀਂ ਅੱਜ ਅਪਲਾਈ ਕਰ ਦਿੱਤਾ, ਜਦੋਂ ਤੁਸੀਂ ਅਪਲਾਈ ਕਰ ਦਿੱਤਾ, ਮੰਨ ਲਓ ਇੱਕ ਕੈਟਾਗਰੀ ਜਿਹੜੀ ਖਾਸ ਕੈਟਾਗਰੀ ਆ ਗਈ ਵੀ ਤੁਹਾਨੂੰ ਪੀ ਆਰ ਦੇਣੀ ਆ, ਆਹ ਫਲਾਣੀ ਕੈਟਾਗਰੀ ਦੇ ਵਿੱਚ ਹਜ਼ਾਰ ਬੰਦਾ, ਪੰਜਾਹ ਹਜ਼ਾਰ ਬੰਦਾ ਅਪਲਾਈ ਕਰ ਦਿੰਦਾ, ਉਹ ਉਹਨਾਂ ਨੂੰ ਕਹਿੰਦੇ ਤੁਹਾਨੂੰ ਛੇ ਸਾਲ ਲੱਗਣਗੇ, ਵੀ ਇੱਕ ਸਾਲ ਵੀ ਲੱਗ ਸਕਦਾ, ਹੋ ਸਕਦਾ ਤੁਹਾਨੂੰ ਛੇ ਸਾਲ ਲੱਗ ਜਾਣ। ਇੱਕ ਸਾਲ ਤੋਂ ਬਾਅਦ ਛੇ ਸਾਲ ਦੇ ਜਦੋਂ ਨੇੜੇ ਹੋਣ ਵਾਲੇ ਆਉਂਦੇ ਆ, ਸਰਕਾਰ ਕਹਿੰਦੀ ਸਾਰੀਆਂ ਕੈਂਸਲ, ਅਸੀਂ ਕੁਛ ਨਹੀਂ ਕਰ ਸਕਦੇ।
ਬਹੁਤ ਸਾਰੇ ਲੋਕਾਂ ਨੇ ਸਕਿਲਡ ਵਰਕਰ ਬੇਸ ਦੇ ਉੱਤੇ ਦੋ ਹਜ਼ਾਰ ਬਾਰਾਂ ਦੇ ਨੇੜੇ ਤੇੜੇ ਜਿਹਨਾਂ ਨੇ ਅਪਲਾਈ ਕੀਤਾ ਸੀ, ਹਜ਼ਾਰਾਂ ਦੀ ਕੈਟਾਗਰੀ ਦੇ ਵਿੱਚ, ਉਸ ਵੇਲੇ ਦੀ ਜਿਹੜੀ ਕੰਜ਼ਰਵੇਟਿਵ ਸਰਕਾਰ ਸੀ, ਉਹਨਾਂ ਨੇ ਫੈਸਲਾ ਲੈ ਕੇ ਸਾਰੀਆਂ ਐਪਲੀਕੇਸ਼ਨ ਕੈਂਸਲ ਕਰ ਦਿੱਤੀਆਂ ਸੀ ਤੇ ਸਾਰਿਆਂ ਦੇ ਮੰਨ ਲਓ ਤੁਹਾਡੀ ਸੌ ਡਾਲਰ ਫੀਸ ਲੱਗੀ ਸੀ, ਉਹ ਸੌ ਡਾਲਰ ਉਸ ਹਿਸਾਬ ਦਾ ਵਾਪਸ ਕਰਕੇ ਤੇ ਮਤਲਬ ਬਲਕ ਕੈਂਸਲੇਸ਼ਨ। ਤੇ ਹੁਣ ਜਦੋਂ ਸੀ ਬਾਰਾਂ ਇਹ ਪਾਸ ਹੋ ਜਾਂਦਾ ਬਿੱਲ, ਇਹ ਤੇ ਸਾਰੀ ਸਰਕਾਰ ਨੂੰ ਅਧਿਕਾਰ ਦੇ ਦਿੰਦਾ ਵੀ ਜਦੋਂ ਇਹਨਾਂ ਦਾ ਜੀ ਕਰੇ ਕਰ ਸਕਦੇ ਆ, ਬੈਕਲੌਗ ਖਤਮ ਕਰਨਾ, ਸਾਰੀਆਂ ਕੈਂਸਲ, ਅਸੀਂ ਕੁਛ ਨਹੀਂ, ਨਵੇਂ ਸਿਰੇ ਤੋਂ ਨਿਯਮ। ਜਿਹੜੇ ਪੇਰੈਂਟਸ ਐਪਲੀਕੇਸ਼ਨ ਸੀ, ਉਸ ਮਾਮਲੇ ਦੇ ਵਿੱਚ ਵੀ ਇਦਾਂ ਹੀ ਹੋਇਆ ਸੀ, ਸਾਰੇ ਦਾ ਸਾਰਾ ਬੈਕਲੌਗ ਕੈਂਸਲ ਤੇ ਦੁਬਾਰਾ ਤੁਸੀਂ ਆ ਜਿਹੜਾ ਸੁਪਰ ਵੀਜ਼ਾ ਜਾਂ ਇਹਦੇ ਉੱਤੇ ਅਪਲਾਈ ਕਰ ਲਓ। ਹੁਣ ਜਿਹੜੇ I R C C ਕਹਿੰਦੇ ਆ ਕਿ ਇਹ ਕੋਈ, ਹੁਣ ਉਹਨਾਂ ਨੂੰ ਲੋਕਾਂ ਨੇ ਪੁੱਛਿਆ, ਭਾਈ ਪੰਜਾਹ ਸਾਲ, ਪੈਂਤੀ ਸਾਲ, ਕੋਈ ਗਲਤੀ ਤਾਂ ਨਹੀਂ ਲੱਗੀ ਤੁਹਾਨੂੰ ਵੈਬਸਾਈਟ ਤੇ ਪੋਸਟ ਕਰਨ ਲੱਗਿਆ? ਉਹ ਕਹਿੰਦੇ ਗਲਤੀ ਕੋਈ ਨਹੀਂ, ਅਸਲ ਦੇ ਵਿੱਚ ਸਾਡੀ ਪ੍ਰੋਸੈਸਿੰਗ ਕਪੈਸਿਟੀ ਇੰਨੀ ਹੈ, ਸਾਡੇ ਟਾਰਗੇਟ ਇੰਨੇ ਵੱਡੇ ਆ, ਪਿਛਲੇ ਸਾਲਾਂ ਦੇ ਵਿੱਚ ਜੋ ਕੁਝ ਹੋ ਰਿਹਾ ਆ। ਸੋ ਇਮੀਗ੍ਰੇਸ਼ਨ ਮਿਨਿਸਟਰ ਜਿਹੜੇ, ਉਹਨਾਂ ਦੀ ਸਟੇਟਮੈਂਟ ਇਸ ਮਾਮਲੇ ਦੇ ਉੱਤੇ ਹੋਈ ਆ ਕਿ ਉਹ ਕਹਿੰਦੇ ਅਸੀਂ ਟਰਾਂਸਪੇਰੈਂਟ ਆ ਤੇ ਅਸਲ ਦੇ ਵਿੱਚ ਅਸੀਂ ਇਮੀਗ੍ਰੇਸ਼ਨ ਸਿਸਟਮ ਦੇ ਵਿੱਚ ਜਿਹੜਾ ਬੈਲੈਂਸ ਆ ਉਹਨੂੰ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਪਰ ਆਪਣੇ ਆਪ ਦੇ ਵਿੱਚ ਜਿਹੜਾ ਹੁਣ ਆਉਣ ਵਾਲਾ ਸਮਾਂ ਆ ਇਮੀਗ੍ਰੇਸ਼ਨ ਦੇ ਲਈ, ਕਿਹਾ ਜਾ ਸਕਦਾ ਕਿ ਭਾਵੇਂ ਵਕਤੀ ਤੌਰ ਤੇ ਪਰ ਬਹੁਤ ਔਖਾ ਸਮਾਂ ਆ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।